Punjab ਦੇ ਵਿੱਚ ਜਾਨਵਰਾਂ ਨੂੰ tooth and mouth disease ਦੇ ਚੱਲਦੇ ਹੋਏ ਅੱਜ Mohali ਤੋਂ ਮੰਤਰੀ Gurmeet Singh Khudian ਦੀ ਅਗਵਾਈ ਦੇ ਵਿੱਚ ਜਾਨਵਰਾਂ ਨੂੰ ਟੀਕਾਕਰਨ ਕਰਨ ਦੀ ਸ਼ੁਰੂਆਤ ਕੀਤੀ ਗਈ।
ਮੂੰਹ ਖੁਰ ਦੀ ਬਿਮਾਰੀ ਇੱਕ ਨਾ ਇੱਕ ਦੂਸਰੇ ਪਸ਼ੂ ਤੋਂ ਹੋ ਜਾਂਦੀ ਹੈ, ਬੜੀ ਭਿਆਨਕ ਜਿਹੀ ਬਿਮਾਰੀ ਹੈ। ਚਾਹੇ ਇਹਦਾ ਕਈ ਲੋਕਾਂ ਨੂੰ ਐਂ ਲੱਗਦਾ ਵੀ ਮਾਮੂਲੀ ਗੱਲ ਹੈ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਜਾਂਦਾ। ਉਹਦੀ ਸਰਕਾਰੀ ਤੌਰ 'ਤੇ ਅਸਲ ਅੱਜ ਸਾਰੇ ਹਿੰਦੁਸਤਾਨ 'ਚ ਹੀ ਇਹ ਮੁਹਿੰਮ ਚੱਲੀ ਹੈ। ਅੱਜ ਪੰਜਾਬ ਵਿੱਚ Mohali ਤੋਂ ਅਸੀਂ ਸ਼ੁਰੂ ਕੀਤਾ। ਪੰਦਰਾਂ ਦਿਨਾਂ ਵਿੱਚ ਅਸੀਂ ਕੋਈ ਤਕਰੀਬਨ ਜਿਹੜੇ ਉਨਾਹਠ ਲੱਖ ਪੰਜਾਬ ਦੇ ਪਸ਼ੂ ਇਹ ਸ਼ਨਾਖਤ ਹੋਈ ਆ, ਉਹਨਾਂ ਦੇ ਅਸੀਂ ਟੀਕੇ ਲਾਉਣੇ ਆ, ਜਿਹਦੇ ਨਾਲ ਇਹ ਸਾਡੇ ਬੇਜ਼ਬਾਨ ਪਸ਼ੂ ਆ ਉਸ ਇਹ ਭਿਆਨਕ ਬਿਮਾਰੀ ਤੋਂ ਬਚ ਸਕਣ ਔਰ ਵੱਡਾ ਨੁਕਸਾਨ ਵੀ ਨਾ ਹੋਵੇ। ਜਿੱਥੇ ਸਾਡਾ ਪਸ਼ੂ ਪਾਲਕਾਂ ਦਾ ਵੀ ਨੁਕਸਾਨ ਹੋ ਜਾਂਦਾ, ਉਹ ਵੀ ਵਿਚਾਰੇ ਜਾਨ ਗਵਾ ਲੈਂਦੇ ਆ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅੱਜ ਇਹ ਜਿਹੜੀ Mohali ਦੀ ਗਊਸ਼ਾਲਾ ਗੌਰੀ ਸ਼ੰਕਰ ਸੇਵਾ ਦਲ ਵਾਲਿਆਂ ਨੇ ਉੱਥੋਂ ਸ਼ੁਰੂ ਕੀਤਾ।
ਸਰ, ਜਿਸ ਤਰ੍ਹਾਂ ਪਸ਼ੂ ਅਵਾਰਾ ਘੁੰਮ ਰਹੇ, ਇਹਨਾਂ ਦੇ ਬਾਰੇ ਵੀ ਕੁਝ ਕਰੋ।
ਉਹਨਾਂ ਬਾਰੇ ਵੀ ਲੱਗੇ ਹੋਏ ਆ, ਜਿੱਥੇ ਜਿੱਥੇ ਕਿਤੇ ਨਾ ਕਿਤੇ ਸੰਭਾਲਿਆ ਜਾਵੇ। ਤਾਂ ਇਹ ਵੀ ਬੇਨਤੀ ਕਰੂੰਗਾ ਵੀ ਜਿਵੇਂ ਲੋਕ ਹੋਰ ਵੀ ਬਹੁਤ ਵੱਡੇ ਪੁੰਨਦਾਨ ਕਰ ਰਹੇ ਆ, ਕਿਤੇ ਜੇ ਇੱਕ ਇੱਕ ਨੂੰ ਇਹਨੂੰ ਵੀ ਘਰੇ ਬੰਨ੍ਹ ਲੈਣ ਤਾਂ ਉਹਦੇ ਨਾਲ ਵੀ ਵੱਡਾ ਸਹਾਰਾ ਮਿਲ ਸਕਦਾ, ਇਹਨਾਂ ਨੂੰ ਸਹਾਰਾ ਮਿਲ ਸਕਦਾ ਅਤੇ ਲੋਕਾਂ ਨੂੰ ਵੀ ਇਹ ਤੋਂ ਨਿਜਾਤ ਮਿਲ ਸਕਦੀ।